ਪੰਜਾਬ ਸਰਕਾਰ ਦੀਆਂ ਹਿਦਾਇਤਾਂ ਤੇ 15 ਜੂਨ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ। ਤਸਵੀਰਾਂ ਪਟਿਆਲਾ, ਤਰਨਤਾਰਨ ਤੇ ਤਲਵੰਡੀ ਸਾਬੋ ਦੀਆਂ ਨੇ, ਜਿੱਥੇ ਕਿਸਾਨਾਂ ਨੇ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਬਿਜਾਈ ਦੇ ਪਹਿਲੇ ਦਿਨ ਬਹੁਤ ਘੱਟ ਕਿਸਾਨ ਝੋਨਾ ਲਗਾਉਂਦੇ ਨਜ਼ਰ ਆਏ। ਸਰਕਾਰ ਵੱਲੋਂ ਪੂਰੀ ਬਿਜਲੀ ਮੁਹੱਈਆ ਨਾ ਕਰਵਾਉਣ ਤੇ ਕਿਸਾਨ ਤੇ ਮਜ਼ਦੂਰ ਕਾਫੀ ਪਰੇਸ਼ਾਨ ਨੇ। ਬਿਜਲੀ ਦੇ ਕੱਟ ਕਾਰਨ ਕਿਸਾਨਾਂ ਨੂੰ ਝੋਨਾ ਲਗਾਉਣ ਦੇ ਲਈ ਮਹਿੰਗੇ ਰੇਟ ਦਾ ਡੀਜ਼ਲ ਫੂਕ ਕੇ ਪਾਣੀ ਦਾ ਪ੍ਰਬੰਧ ਕਰਨਾ ਪੈ ਰਿਹਾ ਹੈ। ਕਿਸਾਨਾਂ ਨੇ ਰੋਸ ਜਤਾਇਆ ਹੈ ਕਿ ਸਰਕਾਰ ਨੇ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ, ਪਰ ਉਹਨਾਂ ਨੂੰ 4 ਤੋਂ 5 ਘੰਟੇ ਤੱਕ ਵੀ ਬਿਜਲੀ ਨਹੀਂ ਮਿਲ ਰਹੀ।
ਦਾ ਪਾਣੀ ਕਿਤੋਂ ਮੁੱਲ ਲੈ ਲੈਂਦੇ ਹਾਂ, ਪਾਣੀ ਘੱਟ ਗਿਆ, ਕੱਸੀ ਦਾ ਪਾਣੀ ਹੋ ਜਾਂਦਾ ਅਤੇ ਵਿੱਚ ਸਾਡੇ ਬੋਰ ਦਾ ਹੋ ਜਾਂਦਾ ਅਤੇ ਐਂ ਟਾਈਮ ਪਾਸ ਜਿਹਾ ਹੋਈ ਜਾਂਦਾ। ਉਹ ਗੱਲ ਨਹੀਂ ਹੈ ਵੀ ਜਿਵੇਂ ਸਾਨੂੰ ਕਹੀ ਜਾਂਦੇ ਵੀ ਤੁਹਾਨੂੰ ਇੰਨਾ ਪਾਣੀ ਦੇ ਤਾ ਇੰਨੀ।
ਸਰਕਾਰ ਤੇ ਪ੍ਰਸ਼ਾਸਨ ਅਧਿਕਾਰੀ ਕਹਿ ਰਹੇ ਨੇ ਵੀ 8 ਘੰਟੇ ਪਾਣੀ ਦੇ ਰਹੇ ਨੇ।
ਨਾ ਜੀ, ਕਿਹੜੇ 8 ਘੰਟੇ, 2 ਘੰਟੇ ਵੀ ਨਹੀਂ ਲਾਈਟ ਆ ਰਹੀ ਆ 2-3 ਦਿਨਾਂ ਦੀ, ਤਾਂ ਐਡਾ ਮੰਦਾ ਹਾਲ ਹੋਇਆ। ਹੁਣ 2 ਰਾਤਾਂ ਹੋ ਗਈਆਂ ਮੋਟਰਾਂ 'ਤੇ ਬੈਠਿਆਂ ਨੂੰ।
ਇਸ ਵਾਰ ਝੋਨਾ ਲਗਾਉਣ ਦੇ ਲਈ ਮਜ਼ਦੂਰ ਨਾ ਮਿਲਣ ਕਾਰਨ ਵੀ ਕਿਸਾਨ ਪਰੇਸ਼ਾਨ ਨੇ। ਦਰਅਸਲ ਯੂਪੀ, ਬਿਹਾਰ ਤੋਂ ਆ ਕੇ ਮਜ਼ਦੂਰ ਝੋਨੇ ਦੀ ਬਿਜਾਈ ਕਰਦੇ ਨੇ, ਪਰ ਮਹਿੰਗਾਈ ਵਧਣ ਦੇ ਨਾਲ ਮਜ਼ਦੂਰਾਂ ਨੇ ਵੀ ਆਪਣਾ ਰੇਟ ਵਧਾ ਦਿੱਤਾ ਹੈ, ਜਿਸ ਕਾਰਨ ਕਿਸਾਨਾਂ ਨੂੰ ਮਜ਼ਦੂਰ ਬਹੁਤ ਮੁਸ਼ਕਲ ਦੇ ਨਾਲ ਮਿਲ ਰਹੇ ਨੇ।
ਜੀ ਬੜੀ ਦਿੱਕਤ ਹੋਈ। ਅਸੀਂ ਰਾਜਪੁਰੇ ਗਏ, ਇੱਥੋਂ ਆਪਣੀ ਗੱਡੀ ਲੈ ਕੇ ਗਏ, ਬੜੀ ਗੱਡੀ ਲੈ ਕੇ ਗਏ। ਉਹਨਾਂ 'ਚ ਅਸੀਂ ਬੰਦਿਆਂ ਨੂੰ ਕਈਆਂ ਨੂੰ ਕਿਹਾ ਵੀ ਤੁਸੀਂ ਚਲੋ ਸਾਡੇ ਕੋਲ, ਡਬਲ ਵੀ ਕਿਹਾ ਸੀ ਉਹਨਾਂ ਨੂੰ ਵੀ ਡਬਲ ਹੀ ਵੀ ਦੇਵਾਂਗੇ ਤੁਹਾਨੂੰ। ਫਿਰ ਮਸਾਂ ਮੁਸ਼ਕਿਲ ਨਾਲ ਉੱਥੋਂ ਬੰਦੇ ਸਾਨੂੰ 8 ਮਿਲੇ ਵੀਰੇ, ਬਹੁਤ ਔਖੇ।
2200 रुपया देगा, बहुत बहुत 4.75 का किला है।
पहला कितना मिलता था आपको?
पहले अगले साल 2200 मिला था, इसके बाद जो है 5000 बाद मिलेगा।
इस बार मत मिलेगा। आपको लगता है कितनी देर में आप ਝੋਨਾ लगाकर फ्री हो जाओगे?
हम जो है अगर कद्दू हमको फूल मिलेगा तो हम एक महीना से पहले पहले हम लगा देंगे चुनाव।
ਉਧਰ ਕਿਸਾਨਾਂ ਦੀ ਸਮੱਸਿਆਵਾਂ ਤੋਂ ਅਣਜਾਣ ਪਾਵਰਕਾਮ ਦੇ ਅਧਿਕਾਰੀ ਝੋਨੇ ਦੀ ਫਸਲ ਦੇ ਲਈ ਪੂਰੇ ਪੁਖਤਾ ਇੰਤਜ਼ਾਮ ਕਰਨ ਦੀ ਗੱਲ ਕਹਿ ਰਹੇ ਨੇ।
ਇਸ ਤਰ੍ਹਾਂ ਜੀ, ਇੱਕ ਤਾਂ ਅਸੀਂ ਫੀਡਰਾਂ ਦੀ ਨਾ ਵਿਸ਼ੇਸ਼ ਮੇਨਟੇਨੈਂਸ ਕਰਵਾਈ ਹੈ ਜੀ, ਜਿਵੇਂ ਸਾਰਾ ਅਪ੍ਰੈਲ ਦਾ ਮਹੀਨਾ, ਉਹਦੇ ਵਿੱਚ ਵੀ ਗਾਹਾਂ ਏਪੀ ਫੀਡਰਾਂ ਦੀ ਵਿਸ਼ੇਸ਼ ਤੌਰ 'ਤੇ UPS ਫੀਡਰਾਂ ਦੀ, ਸ਼ਹਿਰੀ ਫੀਡਰਾਂ ਦੀ, ਸਾਰਿਆਂ ਦੀ ਮੇਨਟੇਨੈਂਸ ਕਰਵਾਈ ਹੈ। ਜਿੱਥੇ ਕਿਤੇ ਕੋਈ ਕਮਜ਼ੋਰ ਪੁਆਇੰਟ ਸੀਗਾ, ਜਿਸ ਤਰ੍ਹਾਂ ਟਰੀ ਕਟਿੰਗ ਕਰਨੀ ਜੀ, ਜੰਪਰ ਬਦਲਨੇ, ਕੋਈ ਹੋਰ ਪੋਲ ਟੇਢਾ ਵਿੰਗਾ, ਜਿੱਥੇ ਖਤਰਾ ਸੀ ਵੀ ਸਪਲਾਈ ਬੰਦ ਹੋ ਸਕਦੀ ਹੈ ਇਸ ਕਾਰਨ ਕਰਕੇ, ਉਹ ਸਾਰੇ ਕਾਰਨ ਅਸੀਂ ਦੂਰ ਕੀਤੇ ਹੈ ਜੀ। ਉੱਥੇ ਅਸੀਂ ਕੰਮ ਬਕਾਇਦਾ ਕੀਤਾ ਜੀ। ਦੂਜਾ ਅਸੀਂ ਨਾਈਟ ਗੈਂਗ ਬਣਾਈ ਹੈ, ਸਪੈਸ਼ਲ ਗੈਂਗ ਜੀ, ਜਿਹੜੀ ਰਾਤ ਨੂੰ ਜੇ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਉਹ ਅਸੀਂ ਅਟੈਂਡ ਕਰਦੇ ਹਾਂ ਜੀ।
ਖੇਤੀਬਾੜੀ ਵਿਭਾਗ ਮੁਤਾਬਿਕ ਇਸ ਵਾਰ ਝੋਨੇ ਦਾ ਰਕਬਾ ਘੱਟ ਹੈ। ਖੇਤੀਬਾੜੀ ਅਫਸਰ ਨੇ ਕਿਸਾਨਾਂ ਨੂੰ ਸਰਕਾਰੀ ਹਦਾਇਤਾਂ ਮੁਤਾਬਿਕ ਬੀਜ ਬੀਜਣ ਦੀ ਅਪੀਲ ਕੀਤੀ। Bureau report, Jagbani TV.